ਅਸਟ੍ਰੇਲੀਆ ਤੋਂ ਆਈ ਇੱਕ ਦੁਖਦਾਈ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਟ੍ਰੇਲੀਆ ਦੇ ਵਿੱਚ ਹੋਈ ਨਸਲੀ ਹਿੰਸਾ ਦਾ ਸ਼ਿਕਾਰ ਹੋਇਆ ਅਠਾਰਾਂ ਸਾਲਾ ਏਕਮਪ੍ਰੀਤ ਸਿੰਘ ਸਾਹਨੀ। ਮਿਲੀ ਜਾਣਕਾਰੀ ਅਨੁਸਾਰ ਏਕਮਪ੍ਰੀਤ ਸਿੰਘ ਸਾਹਨੀ ਦੀ ਕਿਸੇ ਅਣਜਾਣ ਵਿਅਕਤੀ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਏਕਮਪ੍ਰੀਤ ਸਿੰਘ ਸਾਹਨੀ ਰਾਜਪੁਰਾ ਦੇ ਇਲਾਕਾ ਗੁਲਾਬ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਬੀਤੇ ਪੰਜ ਸਾਲ ਪਹਿਲਾਂ ਪਿਤਾ ਅਮਰਿੰਦਰ ਸਿੰਘ ਸਾਹਨੀ ਅਤੇ ਆਪਣੀ ਮਾਤਾ ਸਮੇਤ ਛੋਟੇ ਭਰਾ ਨਾਲ ਅਸਟ੍ਰੇਲੀਆ ਦੇ ਵਿੱਚ ਪੱਕੇ ਤੌਰ ਉੱਤੇ ਸੈਟਲ ਹੋਣ ਲਈ ਗਿਆ ਸੀ। ਮ੍ਰਿਤਕ ਏਕਮਪ੍ਰੀਤ ਸਿੰਘ ਸਾਹਨੀ ਦੇ ਮਾਮਾ ਹਰਵਿੰਦਰ ਸਿੰਘ ਨੰਦਾ ਅਤੇ ਰਜਿੰਦਰ ਸਿੰਘ ਨੰਦਾ ਦੇ ਦੱਸਣ ਅਨੁਸਾਰ ਭਾਂਜਾ ਏਕਮਪ੍ਰੀਤ ਸਿੰਘ ਦੇ ਪਿਤਾ ਅਮਰਿੰਦਰ ਸਿੰਘ ਸਾਹਨੀ ਅਸਟ੍ਰੇਲੀਆ ਦੇ ਵਿੱਚ ਟੈਕਸੀ ਕਾਰੋਬਾਰ ਨਾਲ ਜੁੜੇ ਹੋਏ ਹਨ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਅਮਰਿੰਦਰ ਸਿੰਘ ਦੇ ਛੋਟੇ ਭਰਾ ਰਜਿੰਦਰ ਸਿੰਘ ਦੀ ਅਸਟ੍ਰੇਲੀਆ ਦੇ ਵਿੱਚ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅਮਰਿੰਦਰ ਸਾਹਨੀ ਆਪਣੇ ਪੂਰੇ ਪਰਿਵਾਰ ਨਾਲ ਪੱਕੇ ਤੌਰ ਉੱਤੇ ਅਸਟ੍ਰੇਲੀਆ ਦੇ ਵਿੱਚ ਸੈਟਲ ਹੋ ਗਿਆ ਸੀ। ਪਰ ਇਸ ਮੰਦਭਾਗੀ ਅਤੇ ਦੁਖਦਾਈ ਖਬਰ ਨੇ ਪਰਿਵਾਰ ਨੂੰ ਮੁੜ ਤੋਂ ਇੱਕ ਹੋਰ ਗਹਿਰਾ ਜ਼ਖਮ ਦੇ ਦਿੱਤਾ ਹੈ। ਉਹਨਾਂ ਦੱਸਿਆ ਕਿ ਏਕਮਪ੍ਰੀਤ ਇੱਕ ਹੋਣਹਾਰ ਨੌਜਵਾਨ ਸੀ। ਉਹ ਆਪਣੇ ਕਿਸੇ ਪੇਪਰ ਦੀਆਂ ਤਿਆਰੀਆਂ ਕਰ ਰਿਹਾ ਸੀ ਅਤੇ ਵਾਰਦਾਤ ਸਮੇਂ ਆਪਣੇ ਕਿਸੇ ਦੋਸਤ ਨਾਲ ਮਾਰਕੀਟ ਗਿਆ ਹੋਇਆ ਸੀ। ਮਾਰਕੀਟ ਦੀ ਪਾਰਕਿੰਗ ਵਿੱਚ ਕਿਸੇ ਅਜਨਬੀ ਵਿਅਕਤੀ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪੰਜਾਬ ਵਾਲੇ ਘਰ ਦੇ ਵਿੱਚ ਕੇਵਲ ਏਕਮ ਦੀ ਬਜ਼ੁਰਗ ਦਾਦੀ ਰਹਿੰਦੀ ਹੈ, ਜਿਸ ਦਾ ਦੁੱਖ ਨਹੀਂ ਦੇਖਿਆ ਜਾਂਦਾ। Rajpura khabarnama ਪਰਿਵਾਰ ਵੱਲੋਂ ਵੀ ਸਰਦਾਰ ਅਮਰਿੰਦਰ ਸਿੰਘ ਸਾਹਨੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾਂਦਾ ਹੈ। ਅਸੀਂ ਵੀ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਹਨੀ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਲਈ ਬਲ ਬਖਸ਼ਣ।
ਹਰਵਿੰਦਰ ਸਿੰਘ ਨੰਦਾ।
ਸਰ, ਕਿੱਥੇ ਦੇ ਰਹਿਣ ਵਾਲੇ ਹੋ?
ਰਾਜਪੁਰੇ ਦੇ।
ਸਰ, ਇੱਕ ਜਿਹੜੀ ਅਸਟ੍ਰੇਲੀਆ ਦੇ ਵਿੱਚ ਘਟਨਾ ਹੋਈ ਹੈ, ਜਿਹੜਾ ਨੌਜਵਾਨ ਬੱਚਾ ਸਤਾਰਾਂ ਸਾਲ ਦੇ ਡੈਥ ਹੋਇਆ, ਉਹ ਕੀ ਲੱਗਦਾ ਸੀ ਤੁਹਾਡਾ?
ਮੇਰੇ ਭਾਂਜੇ ਦਾ ਲੜਕਾ ਸੀ।
ਸਰ, ਕੀ ਹੋਇਆ ਉਹਨਾਂ ਨਾਲ, ਕੁਝ ਪਤਾ ਲੱਗਿਆ ਉੱਥੇ ਜੀ?
ਬਸ ਇੱਕ ਇਨਫੋਰਮ ਆਈ ਸੀ ਉੱਥੋਂ, ਮਤਲਬ ਰਿਪੋਰਟ ਟੈਲੀਫੋਨ ਆਇਆ ਸੀ, ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਨੂੰ ਕਿਸੇ ਨੇ ਗੋਲੀ ਮਾਰਤੀ।
ਅੱਛਾ, ਤੇ ਪੜ੍ਹਦਾ ਸੀ ਬੱਚਾ ਜੀ ਆਪਣਾ?
ਹਾਂਜੀ, ਬੱਚਾ ਪੜ੍ਹਦਾ ਸੀ।
ਕਿੰਨੇ ਸਾਲ ਪਹਿਲਾਂ ਗਏ ਸੀ ਇੱਥੋਂ?
ਉਹਨਾਂ ਨੂੰ ਪੰਜ ਸਾਲ ਹੋ ਗਏ ਇੱਥੇ ਗਏ ਨੂੰ।
ਪੂਰਾ ਪਰਿਵਾਰ ਹੀ ਗਿਆ ਸੀ ਜੀ?
ਹਾਂਜੀ, ਪੂਰਾ ਪਰਿਵਾਰ।
ਪਹਿਲਾਂ ਵੀ ਇੱਕ ਥੋੜ੍ਹੀ ਘਟਨਾ ਜਿਵੇਂ ਪਤਾ ਲੱਗੀ ਸੀ, ਵੱਡੇ ਜਿਹੜੇ ਉਹਨਾਂ ਦੇ ਛੋਟੇ ਭਾਈ ਸਾਹਿਬ ਸੀ, ਦੋ ਹਜ਼ਾਰ ਇੱਕੀ 'ਚ ਉਹਨਾਂ ਦੀ ਵੀ ਕੋਈ ਡੈਥ ਹੋਈ ਸੀ, ਉਹ ਵੀ ਸਰ ਪਤਾ ਹੈ ਕੁਛ ਜਿਵੇਂ?
ਹਾਂ, ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦੇ ਨਾ ਹਾਰਟ ਦਾ ਹਾਰਟ ਦੀ ਮਤਲਬ ਦਰਦ ਹੋਇਆ ਸੀ, ਹਾਂ, ਤਾਂ ਕਰਕੇ।
ਜਿਨ੍ਹਾਂ ਦੀ ਡੈਥ ਹੋਈ ਆ ਹੁਣ ਲੜਕੇ ਦੀ, ਉਹਨਾਂ ਦੇ ਚਾਚਾ ਜੀ ਸੀ ਉਹ?
ਹਾਂਜੀ, ਉਹਨਾਂ ਦੇ ਚਾਚਾ ਜੀ।
ਅੱਛਾ, ਫਿਰ ਇਹ ਪੂਰੀ ਫੈਮਿਲੀ ਉੱਥੇ ਗਈ ਸੀ ਜੀ?
ਪੂਰੀ ਫੈਮਿਲੀ ਗਈ ਸੀ।
ਠੀਕ ਹੈ ਸਰ।
ਰਜਿੰਦਰ ਸਿੰਘ।
ਤੁਸੀਂ ਸਰ ਕਿੱਥੇ ਦੇ ਰਹਿਣ ਵਾਲੇ ਹੋ?
ਰਾਜਪੁਰੇ।
ਸਰ, ਜਿਹੜੀ ਘਟਨਾ ਅਸਟ੍ਰੇਲੀਆ ਦੇ ਵਿੱਚ ਹੋਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂ, ਮੇਰਾ ਭਾਣਜਾ ਸੀ, ਉਹਨੇ ਮੁੰਡੇ ਨਾਲ ਗੋਲੀ ਗੋਲੀ ਮਾਰਤੀ, ਇਸ ਕਰਕੇ।
ਹੂੰ। ਇਹ ਕਦੋਂ ਦੀ ਹੋਈ ਹੈ ਘਟਨਾ ਜੀ?
ਇਹ ਚੌਵੀ ਤਰੀਕ ਰਾਤੀ ਸਾਡੇ, ਹਾਂ, ਸਾਢੇ ਕੁ ਬਾਰਾਂ ਵਜੇ ਫੋਨ ਆਇਆ ਬੇਟੇ ਨੂੰ।
ਅੱਛਾ, ਫਿਰ ਤੁਹਾਨੂੰ ਕਿੰਨੇ ਫੋਨ ਆਇਆ ਜੀ ਉੱਥੋਂ ਕਿਸ ਤਰ੍ਹਾਂ? ਬੱਚਾ ਪੜ੍ਹਦਾ ਸੀ ਸਰ ਉੱਥੇ ਜਿਹਦਾ?
ਪੜ੍ਹਦਾ ਹੈ।
ਤੇ ਕੁਛ ਲੱਗਿਆ ਪਤਾ ਵੀ ਕਿਉਂ ਮਾਰੀ ਗੋਲੀ, ਕਿਸ ਤਰ੍ਹਾਂ, ਕਿਹਨੇ ਮਾਰੀ, ਕੁਛ ਆਇਆ ਕੁਛ ਆਈਡੀਆ ਜੀ?
ਨਹੀਂ, ਐਡਾ ਖਬਰ ਹੀ ਦੇਖੀ ਅਸੀਂ, ਉਹਦੇ 'ਚ ਆਇਆ ਵੀ ਹਾਂ ਪਾਰਕਿੰਗ ਕਰਕੇ ਰੌਲਾ ਪਿਆ।
ਅੱਛਾ, ਤੇ ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਉਹ ਕੀ ਕਰਦੇ ਨੇ ਉੱਥੇ ਜੀ?
ਉਹ ਟੈਕਸੀ ਟੂਕਸੀ ਚਲਾਉਂਦੇ।
ਅੱਛਾ, ਤੇ ਪਹਿਲਾਂ ਵੀ ਕਹਿੰਦੇ ਕਿ ਕੋਈ ਘਟਨਾ ਹੋਈ ਸੀ ਇਸ ਤਰ੍ਹਾਂ ਇਸ ਪਰਿਵਾਰ ਨਾਲ?
ਹਾਂ, ਛੋਟਾ ਭ- ਛੋਟਾ ਭਾਣਜਾ ਸੀ ਸਾਡਾ, ਜਿੰਦਰ ਸਿੰਘ ਸਾਨੀ।
ਅੱਛਾ ਜੀ। ਤੇ ਜਿਹੜੇ ਇਹ ਸਾਨੀ ਸਾਹਿਬ ਜਿਹੜੇ ਜਿਨ੍ਹਾਂ ਦੀ ਬੇਟੇ ਡੈਥ ਹੋਈ ਹੈ, ਇਹ ਕਿੰਨੇ ਸਾਲ ਪਹਿਲਾਂ ਇੱਥੋਂ ਗਏ ਸੀਗੇ?
ਇਹ ਪੰਜ ਛੇ ਸਾਲ ਹੋਏ।
ਕਿੰਨੇ ਬੱਚੇ ਆ ਇਹਨਾਂ ਦੇ ਜੀ?
ਦੋ।
ਤੇ ਦੋਨੋਂ ਬੱਚੇ ਉੱਥੇ ਹੀ ਨਾਲ ਹੀ ਨੇ ਜੀ?
ਹਾਂਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇੰਨੀ ਦੁੱਖ ਭਾਈ ਘਟਨਾ ਜਿਹੜੀ ਹੋਈ ਹੈ?
ਬਹੁਤ ਦੁੱਖ ਭਰੀ ਘਟਨਾ ਵੀ ਸਾਡੇ ਵਾਸਤੇ ਤਾਂ ਬਹੁਤ ਜ਼ਿਆਦਾ, ਘਰ ਹੀ ਤਬਾਹ ਹੋ ਗਿਆ ਸਾਡਾ।